ਆਪਣੇ ਨਾਲ ਲੈ ਜਾਓ ਹਾਂ, ਮੇਰਾ ਵੀ ਛੁੱਟੀਆਂ 'ਚ ਬੜਾ ਜੀ ਕਰਦਾ ਵਾਂਢੇ ਜਾਣ ਨੂੰ।
ਮੈਂ ਤਾਂ ਮੰਮੀ ਨੂੰ ਫੋਨ ਲਾਵਾਂ, ਦੋ ਤਿੰਨ ਦਿਨ ਹੋ ਗਏ ਗੱਲ ਹੀ ਨਹੀਂ ਹੋਈ। ਕੱਲ ਦੀ ਭਾਬੀ ਵੀ ਗਈ ਹੈ, ਮੁੜ ਕੇ ਫੋਨ ਹੀ ਨਹੀਂ ਮੰਮੀ ਹੋਣਾ ਕੀਤਾ ਮੈਨੂੰ। ਪੁੱਛਿਆ ਤਾਂ ਸਹੀ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਜੇ?
ਠੀਕ ਆ ਪੁੱਤ, ਤੂੰ ਆਪਣਾ ਸੁਣਾ, ਤੂੰ ਠੀਕ ਆ? ਮੈਂ ਅੱਗੇ ਆਖਣ ਡਈ ਕਿੰਨੇ ਦਿਨ ਹੋ ਗਏ ਆ ਪਵਨ ਦਾ ਫੋਨ ਹੀ ਨਹੀਂ ਆਇਆ, ਦੋ ਦਿਨ ਹੋ ਗਏ ਨੇ। ਹੋਰ ਸਭ ਵਧੀਆ, ਸੰਦੀਪ, ਸਮਰ?
ਹਾਂ, ਸਾਰੇ ਠੀਕ ਠਾਕ ਮੰਮੀ। ਹਾਂ, ਸੰਦੀਪ ਵੀ ਠੀਕ ਹੈ, ਸਭ ਬੱਚੇ ਵੀ ਠੀਕ ਹੈ। ਤੁਸੀਂ ਸੁਣਾਓ, ਭਾਬੀ ਗਈ ਕੱਲ੍ਹ ਦੀ?
ਹਾਂ, ਗਈ ਆ ਕੱਲ ਦੀ। ਮੈਂ ਤਾਂ ਸਾਰਾ ਦਿਨ ਖੱਪ ਜਾਂਦੀ ਆ ਕੰਮ ਕਰਦੀ। ਨਾਲ ਤੈਨੂੰ ਪਵਨ ਨੂੰ ਪਤਾ ਨਹੀਂ ਸ਼ੁਭ ਨੂੰ ਸੱਟ ਲੱਗੀ ਉਹਦੇ ਪੈਰ ਨੂੰ, ਖੇਡਣ ਗਿਆ ਸੀ ਉਹ ਤੇ ਉੱਥੋਂ ਸੱਟ ਲਵਾ ਕੇ ਆਇਆ।
ਹੈਂ, ਸ਼ੁਭ ਨੂੰ ਕਿੱਦਾਂ ਸੱਟ ਲੱਗ ਗਈ? ਮੈਨੂੰ ਤਾਂ ਪਤਾ ਹੀ ਨਹੀਂ, ਤੁਸੀਂ ਦੱਸਿਆ ਹੀ ਨਹੀਂ ਮੈਨੂੰ। ਹੁਣ ਤੇ ਕਵੇਲਾ ਹੋਣਾ, ਮੈਂ ਸਵੇਰੇ ਸੁੱਤੇ ਹੀ ਆਉਂਗੀ, ਕੋਈ ਗੱਲ ਨਹੀਂ। ਤੁਸੀਂ ਭਾਬੀ ਨੂੰ ਕਹਿ ਸੱਦ ਲੈਣਾ ਸੀ।
ਵੇਖ ਲਾ ਪੁੱਤ, ਤੂੰ ਕਹਿ ਤੇ ਦਿੰਨੀ ਆ, ਭਾਬੀ ਤੇਰੀ ਨੂੰ ਪਤਾ ਸੀ, ਪਤਾ ਛੱਡ ਕੇ ਉਹਦੇ ਹੁੰਦਿਆਂ ਹੀ ਸ਼ੁਭ ਨੂੰ ਲੈ ਕੇ ਆਇਆ ਹਰਦੀਪ। ਉਹਨੂੰ ਸੱਟ ਲੱਗੀ ਦਾ ਪਤਾ, ਮੂੰਹ ਚੁੱਕ ਕੇ ਤੇ ਹਿਸਾਬ ਲਾ ਲਾ ਤੁਰ ਪਈ। ਇੱਕ ਵਾਰ ਨਹੀਂ ਕਿਹਾ ਕਿ ਮੈਂ ਨਹੀਂ ਜਾਂਦੀ, ਚੱਲ ਕੋਈ ਗੱਲ ਨਹੀਂ ਸੱਟ ਲੱਗੀ ਆ ਜਾਂ ਕਿਸ ਤਰ੍ਹਾਂ, ਬੈਗ ਜਿਹਾ ਲੀੜਿਆਂ ਦਾ ਲੈ ਕੇ ਆ ਗਈ। ਤੇ ਫਿਰ ਮੈਂ ਪੁੱਤ ਉੱਥੇ ਕੀ ਕਹਿਣਾ ਸੀ? ਮੈਂ ਉੱਥੇ ਕੀ ਕਹਿੰਦੀ ਕਿ ਤੂੰ ਨਾ ਜਾ।
ਇਹ 'ਚ ਤਾਂ ਭਾਬੀ ਦੀ ਗਲਤੀ ਹੈ ਵੈਸੇ, ਨਾ ਜਾਂਦੀ ਫਿਰ ਕੀ, ਇੱਕ ਦਿਨ ਠਹਿਰ ਕੇ ਚੱਲ ਜਾਂਦੀ, ਦੋ ਦਿਨ। ਚੱਲ ਕੋਈ ਨਹੀਂ, ਮੈਂ ਸਵੇਰੇ ਆਉਂਗੀ, ਕੋਈ ਗੱਲ ਨਹੀਂ। ਹੁਣ ਤੇ ਲੇਟ ਹੋ ਜਾਣਾ, ਮੈਂ ਸਵੇਰੇ ਸੁੱਤੇ ਹੀ ਆ ਜਾਊਂਗੀ। ਚੱਲ ਠੀਕ ਹੈ ਫਿਰ।
ਚੱਲ ਠੀਕ ਆ ਪੁੱਤ, ਫਿਰ ਆ ਜੀ ਟਾਈਮ ਨਾਲ।
ਵੇਲਾ, ਮੈਂ ਐਵੇਂ ਕਹਿੰਦੀ ਰਹਿੰਦੀ ਭਾਬੀ ਬੜੀ ਚੰਗੀ, ਬੜੀ ਚੰਗੀ। ਹੁਣ ਮੰਮੀ ਲਾਗੇ ਰਹਿੰਦੀ, ਮੰਮੀ ਨੂੰ ਪਤਾ ਹੋਣਾ ਵੀ ਚੰਗੀ ਹੈ ਕਿ ਨਹੀਂ। ਮੰਮੀ ਸੱਚ ਹੀ ਆਂਦੀ ਆ ਵੀ ਇਹ ਬੜੀ ਚਲਾਕ ਆ। ਕਿੱਡਾ ਕੁ ਜਾਣਾ ਇਹਦਾ ਜ਼ਰੂਰੀ ਸੀ? ਚੰਗਾ ਭਲਾ ਪਤਾ ਵੀ ਘਰ ਮੁੰਡੇ ਨੂੰ ਸੱਟ ਲੱਗੀ ਆ। ਅਰੇ ਕਿੱਦਾਂ ਦਾ ਦਿਲ ਆ ਇਹਦਾ, ਮਿੰਟ 'ਚ ਉਹਦੀ ਚਲਕੀ ਚੜ ਕੇ ਹੁੰਦਿਆਂ ਹੀ ਉਹਦੇ। ਹੱਦ ਹੋਈ, ਉੱਥੇ ਕਿਹੜਾ ਸਾਏ ਦਾ ਕੰਮ ਹੀ ਵੀ ਇਹਨੇ ਜਾਣਾ ਸੀ। ਚੱਲ ਜਾ ਕੇ ਸਵੇਰੇ ਵੇਹਨੀ ਆ ਨਾ, ਮੰਮੀ ਨੂੰ ਕਹਿੰਦੀ ਸਵੇਰੇ ਸੱਦ ਇਹਨੂੰ ਘਰ, ਫਿਰ ਪਤਾ ਲੱਗੂਗਾ।
ਮੈਂ ਹੁਣ ਮਸਾਂ ਰੋਟੀਆਂ ਪਕਾਈਆਂ, ਲੱਕ ਮੇਰਾ ਆਕੜ ਗਿਆ ਆ ਰੋਟੀਆਂ ਪਕਾਉਂਦੀ ਦਾ, ਮੈਂ ਕੀ ਕਰਾਂ ਹੁਣ? ਮੈਨੂੰ ਇੰਨੇ ਭਾਂਡੇ ਵੀ ਮਾਂਜਣੇ ਪੈਣੇ ਆ। ਇਹਨੂੰ ਮੈਂ ਬਥੇਰਾ ਮੁੰਡੇ ਨੂੰ ਵੱਢਿਆ ਸੀ, ਇਹਨੂੰ ਨਾ ਵਾਂਢੇ ਘੱਲ, ਇਹਨੂੰ ਨਾ ਵਾਂਢੇ ਘੱਲ, ਪਰ ਨਾ ਇਹ ਨਹੀਂ ਆਖੇ ਲੱਗਾ ਮੇਰੇ। ਇਹਨੇ ਇਹਨੂੰ ਵਾਂਢੇ ਘੱਲ ਕੇ ਹੀ ਛੱਡਿਆ। ਹੁਣ ਮੈਂ ਮਾਰਦੀ ਆ ਮੰਨੂ ਨੂੰ ਆਵਾਜ਼। ਮੰਨੂ!
ਆਈ ਦਾਦੀ।
ਮੇਰੀ ਗੱਲ ਸੁਣ, ਮੇਰਾ ਰੋਟੀਆਂ ਪਕਾਉਂਦੀ ਦਾ ਥੱਕ ਗਿਆ ਲੱਕ, ਹੁਣ ਆਹ ਸਾਰੀ ਰਸੋਈ ਤੂੰ ਸਾਫ਼ ਕਰਨੀ ਆ।
ਦਾਦੀ, ਮੇਰੇ ਕੋ ਕੱਲੀ ਕੋ ਨਹੀਂ ਹੋਣੀ, ਮੇਰੇ ਨਾਲ ਕਰਵਾ ਦਿਓ।
ਅੱਛਾ, ਲੰਗਰ ਤੇਰੇ ਕੋ ਖਾਦਾ ਜਾਂਦਾ ਆ, ਰਸੋਈ ਨਹੀਂ ਤੇਰੇ ਕੋ ਕੱਲੀ ਕੋ ਸਾਫ਼ ਹੁੰਦੀ?
ਦਾਦੀ, ਇਹਨਾਂ ਖਲਾਰਾ ਪਿਆ ਰਾਤ ਦੇ ਨੇ ਨਾ, ਮੈਂ ਕੱਲੀ ਨੇ ਕਿਵੇਂ ਕਰ ਲੈਣਾ ਹੈ?
ਤੇਰੀ ਜ਼ੁਬਾਨ ਕੋ ਜ਼ਿਆਦਾ ਨਹੀਂ ਕੈਂਚੀ ਵਾਂਗੂ ਚੱਲਣ ਡੈ ਪਈ?
ਦਾਦੀ, ਮੇਰੇ ਕੋ ਕੱਲੀ ਕੋ ਨਹੀਂ ਹੁੰਦਾ, ਕਰਵਾ ਦਿਓ ਪਲੀਜ਼।
ਚੱਲ ਠੀਕ ਆ, ਪਖੰਡ ਕਿੱਡੇ ਕਰਦੀ ਆ। ਮੈਂ ਭਾਂਡੇ ਸਾਫ਼ ਕਰਦੀ, ਤੂੰ ਧੋ।
ਗਰਮੀ। ਮੰਮੀ, ਪਾਣੀ ਲਿਆਈ, ਬੜੀ ਗਰਮੀ ਓ ਬਾਹਰ।
ਆ ਗਿਆ ਵਾ?
ਹਾਂਜੀ। ਬੜੀ ਮੰਮੀ ਗਰਮੀ ਹੈ ਬਾਹਰ।
ਡਾਕਟਰ ਨੇ ਫਿਰ ਕੀ ਦੱਸਿਆ ਵਾ?
ਡਾਕਟਰ ਨੇ ਤੇ ਪੱਟੀ ਖੋਲਤੀ ਆ ਤੇ ਉਹ ਆਂਦਾ ਬਰਫ਼ ਦੀ ਟਕੋਰ ਕਰੋ।
ਅੱਛਾ, ਚੱਲ ਠੀਕ ਆ, ਫਿਰ ਅੰਦਰ ਆ ਜਾ।
ਹਾਂਜੀ। ਨਾ ਨਾ ਮੰਮੀ, ਮੈਂ ਨਹੀਂ ਆਂਦਾ, ਕਿੰਨਾ ਉਹ ਸੜਿਆ ਬੱਤੀ ਇੱਕ ਬੰਦ ਆ ਰਾਤ ਦੀ ਹਨੇਰੀ ਕਰਕੇ, ਤੇ ਮੈਂ ਇੱਥੇ ਪੈ ਜਾਨਾ ਸਗੋਂ ਤੇ ਠੰਡਾ ਫਿਰ ਵੀ।
ਸ਼ੁਭ, ਤੇਰੀ ਭੈਣ ਦਾ ਫੋਨ ਤੇ ਨਹੀਂ ਆਇਆ?
ਮੰਮੀ, ਮੈਨੂੰ ਤੇ ਨਹੀਂ ਭੈਣ ਦਾ ਫੋਨ ਆਇਆ।
ਚੱਲ ਠੀਕ ਆ, ਤੂੰ ਇੱਥੇ ਲੰਮੇ ਪੈ ਤੇ ਮੈਂ ਤੇਰੀ ਰੋਟੀ ਲੈ ਕੇ ਆਈ।
ਚਲੋ ਠੀਕ ਆ।
ਚਾਚੂ, ਆਲੋ ਸਰਾਣਾ।
ਰੱਖ ਪੁੱਤ।
ਚਾਚੂ, ਮੇਰੀ ਮੰਮਾ ਨੂੰ ਫੋਨ ਕਰ ਦੋ। ਹਾਂ, ਮੇਰਾ ਜੀ ਨਹੀਂ ਲੱਗਦਾ।
ਕੋ- ਕੋਈ ਗੱਲ ਨਹੀਂ, ਕਰ ਦੇਣਾ ਪੁੱਤ।
ਚਲੋ ਠੀਕ ਹੈ।
ਕੋਈ ਗੱਲ ਨਹੀਂ, ਕਰ ਦਿੰਦੇ ਫੋਨ।
ਨੀ ਮੇਰੀ ਧੀ ਆ ਗਈ ਆ। ਅੱਜ ਮੈਂ ਹੁਣੇ ਸ਼ੁਭ ਨੂੰ ਕਹਿਣ ਡਈ ਹਾਂ। ਲਿਆ ਮੈਂ ਜਾਵਾਂ ਭੱਜ ਕੇ ਬਾਹਰ। ਗੱਲ ਸੁਣਨੀ ਮੇਰੀ, ਆਪਣੀ ਭੂਆ ਵਾਸਤੇ ਪਾਣੀ ਲੈ ਕੇ ਤੇ ਆ ਜੀ।
ਉਹ ਮੇਰੀ ਭੈਣ, ਮੈਂ ਕਹਿਣ ਡਿਆ ਮੇਰੀ ਭੈਣ ਬਾਹਰ ਲੱਗ ਜਾ, ਉਹਨੇ ਆ ਜਾਣਾ ਮਿਲਣ ਮੈਨੂੰ।
ਨਹੀਂ, ਤੁਸੀਂ ਤਾਂ ਦੱਸਿਆ ਨਹੀਂ, ਮੈਨੂੰ ਕੱਲ ਪਤਾ ਲੱਗਾ।
ਅੱਛਾ।
ਹਾਂ, ਮੈਂ ਮੈਂ ਮੰਮੀ ਨੂੰ ਕਿਹਾ ਮੈਂ ਸਵੇਰੇ ਸਵਖਤੇ ਆਉਂਗੀ ਵੀ।
ਅੱਛਾ ਅੱਛਾ।
ਮੰਮੀ
ਮੰਮੀ ਅੰਦਰ। ਸਮਰ ਨਹੀਂ ਆਇਆ?
ਉਹ ਆ ਗਈ। ਸਮਰ ਆਂਦਾ ਸੀ ਮੈਂ ਨਹੀਂ ਜਾਣਾ, ਗਰਮੀ ਬੜੀ, ਮੈਂ ਮੁੜ ਜਾਣਾ ਨਾ ਸ਼ਾਮਾਂ ਨੂੰ। ਮੰਮੀ
ਸਤਿ ਸ਼੍ਰੀ ਅਕਾਲ। ਮੇਰੀ ਧੀ ਆਈ ਆ। ਮੈਂ ਕੀ ਆਨੀ ਹਾਂ, ਜਦੋਂ ਮੇਰੀ ਧੀ ਨੂੰ ਲੱਗਾ ਨਾ ਪਤਾ, ਪੰਜ ਮਿੰਟ ਨਹੀਂ ਲਾਉਣੇ, ਆ ਜਾਣਾ ਮੇਰੀ ਧੀ ਨੇ।
ਮੈਂ ਤੇ ਰਾਤ ਪਤਾ ਨਹੀਂ ਕਿੱਦਾਂ ਕੱਢੀ। ਮੈਂ ਹੁਣ ਠੰਡੇ ਠੰਡੇ ਜਾਨੀ ਆ, ਚੱਲ ਸ਼ਾਮਾਂ ਤੱਕ ਰਹੂੰ, ਸ਼ਾਮਾਂ ਨੂੰ ਵਾਪਸ ਚੱਲ ਜੂੰਗੀ।
ਹੋਰ ਠੀਕ ਆ ਤੂੰ?
ਹਾਂ, ਸਭ ਠੀਕ ਹੈ।
ਰਾਤ ਨਹੀਂ ਰਹਿਣੀ?
ਭੂਈ ਸਤਿ ਸ਼੍ਰੀ ਅਕਾਲ।
ਨਾ, ਰਾਤ ਨਹੀਂ ਰਹਿਣੀ। ਸਤਿ ਸ਼੍ਰੀ ਅਕਾਲ।
ਭੂਈ ਪਾਣੀ।
ਕਿੰਨੀ ਸਿਆਣੀ ਮੇਰੀ ਧੀ, ਉਸੇ ਵੇਲੇ ਪਾਣੀ ਲੈ ਕੇ ਆਉਂਦੀ ਹੈ।
ਸ਼ੁਭ ਪੀਣਾ ਪਾਣੀ ਤੂੰ ਪੁੱਤ?
ਨਹੀਂ ਨਹੀਂ, ਠੀਕ ਆ ਦੀ ਬਾਤ।
ਨਹੀਂ ਲੈ ਲਾ ਪੁੱਤ, ਪੀ ਲਾ ਪੀ ਲਾ। ਸਭ ਠੀਕ ਠਾਕ ਆ?
ਹਾਂ ਮੰਮੀ, ਸਾਰੇ ਠੀਕ ਹੈ ਬਸ।
ਸਮਰ ਨੂੰ ਵੀ ਲੈ ਆਉਣਾ ਸੀ।
ਮੰਮੀ ਗਰਮੀ ਇੰਨੀ ਆ, ਸ਼ਾਮਾਂ ਨੂੰ ਮੈਂ ਮੁੜ ਜਾਣਾ, ਮੈਂ ਕੀ ਉਹਨੂੰ ਇੰਨੀ ਗਰਮੀ 'ਚ ਨਿਆਣੇ ਨੂੰ ਖੜਨਾ ਹੈ।
ਆਹ ਸੂਟ ਤੂੰ ਬਣਾ ਲਿਆ ਸੀ?
ਹਾਂ, ਮੈਂ ਕਿਹਾ ਮੰਮੀ ਮੈਨੂੰ ਪਸੰਦ ਬੜਾ ਸੀ, ਮੈਂ ਭਾਬੀ ਨੂੰ ਦੇ ਗਈ ਨਾ ਇਹਦੇ ਨਾਲ ਦਾ, ਤੇ ਮੈਂ ਜਾ ਕੇ ਫਿਰ ਬਣਾ ਕੇ ਸੀ ਵੀ ਲਿਆ ਪਹਿਲਾਂ।
ਆਹੋ, ਕਿੱਡਾ ਸੋਹਣਾ ਸੂਟ ਲੱਗਣ ਡਿਆ ਤੈਨੂੰ, ਕਿੰਨਾ ਫੱਬਣ ਡਿਆ, ਪਰ ਮਨਦੀਪ ਨੂੰ ਨਹੀਂ ਉਹ ਇੰਨਾ ਫੱਬਿਆ ਪਾਇਆ।
ਕਿਉਂ, ਉਹਨੂੰ ਕੀ ਹੋਇਆ? ਵੀ ਚੰਗੀ ਭਲੀ ਐ, ਏਡੀ ਸੋਹਣੀ ਹੈਗੀ, ਉਹਨੂੰ ਕਿਉਂ ਨਹੀਂ ਫੱਬਣਾ?
ਪਰ ਪਤਾ ਨਹੀਂ ਤੈਨੂੰ ਬਹੁਤਾ ਹੀ ਸੋਹਣਾ ਲੱਗਾ ਸੂਟ ਪਾਇਆ।
ਚੱਲ ਏਦਾਂ ਨਾ ਮੰਮੀ ਕਰਿਆ ਕਰ, ਕੋਈ ਨਹੀਂ, ਸੋਹਣਾ ਹੀ ਹੈ।
ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਵਾਂ। ਆਹ ਕੀ ਲਿਆਂਦਾ ਈ?
ਇਹ ਨਾ ਮੈਂ ਜਿਹੜੇ ਸੂਟ ਖੜੇ ਸੀ ਉਹ ਸੀ ਲਿਆਈ ਆ ਸਾਰੇ, ਭਾਬੀ ਜਿਹੜੇ ਲੈ ਗਈ ਆ। ਇਹ ਮੰਨੂ ਦਾ ਵੀ ਸੀ। ਮੰਨੂ ਉਰੇ ਆ, ਤੈਨੂੰ ਵਿਖਾਵਾਂ ਤੇਰਾ ਸੂਟ। ਆਹ ਵੇਖ ਕਿੱਡਾ ਸੋਹਣਾ ਮੈਂ ਸੂਟ ਸੀ ਕੇ ਲਿਆਈ ਤੇਰਾ। ਸੋਹਣਾ ਹੈ?
ਸੋਹਣਾ ਵਾ।
ਮੈਨੂੰ ਪਾ ਕੇ ਵਿਖਾ ਵੇ ਕਿੰਨਾ ਸੋਹਣਾ ਲੱਗਣ ਡਿਆ ਈ। ਮੇਰੀ ਧੀ ਪਾਊਗੀ ਜਾਂ ਪਾ ਕੇ ਆ। ਇਹਨੂੰ ਕਿੱਦਾਂ ਸੱਟ ਲੱਗੀ? ਕੀ ਹੋਇਆ ਸ਼ੋਭਾ ਪੈਰ ਨੂੰ?
ਨਹੀਂ ਪਤਾ ਨਹੀਂ ਕੀ ਆਂਦਾ, ਮੈਂ ਬਲੈਕ ਬਲੂਕ ਕਰਦਾ ਹਾਂ।
ਹਾਏ ਮੰਮੀ, ਬਲੈਕ ਨਹੀਂ ਹੁੰਦਾ, ਬਲਾਕ ਹੁੰਦਾ ਵਾ। ਮੰਮੀ
ਮੈਨੂੰ ਹੁਣ ਖਸਮਾਂ ਨੂੰ ਖਾਏ,
ਉਹ ਭੈਣ ਮੈਂ ਸਮਝਾਉਣ ਡਿਆ ਉਦੋਂ ਦਾ, ਮੈਂ ਬਲਾਕ ਨਾ ਪਿੱਛੇ ਬਾਲ ਡੱਕੀ ਦੀ ਆ।
ਬਾਲ ਡੱਕੀ ਦੀ ਹੈ, ਬਲੈਕ ਇਹ ਹੋਰ ਨੂੰ ਨਾ ਕਹਿ ਵੀ।
ਮੈਨੂੰ ਹੁਣ ਪੁੱਤ ਕੀ ਪਤਾ ਇਹਨਾਂ ਗੱਲਾਂ ਦਾ, ਇਹ ਕੀ ਹੁੰਦੀਆਂ ਵਾ। ਮੈਂ ਆਂਦਾ ਤਾਂ ਉਦਣ ਹਿਸਾਬ ਲਾ ਲਾ, ਮੈਨੂੰ ਆਂਦਾ ਬਲੈਕ ਬਲੈਕ, ਹਾਏ ਹਾਏ ਰੱਬਾ, ਇਹ ਕਿਹੜੀ ਬਲੈਕ ਕਰਨ ਲੱਗ ਪਿਆ ਵਾ। ਮੇਰਾ ਤੇ ਦਿਲ ਹੀ ਡਰ ਗਿਆ,
ਮੰਮੀ ਦਾ ਵੀ ਸਰਿਆ ਹੀ ਆ।
ਹਾਂ, ਸਹੀ ਗੱਲ ਆ।
ਮੇਰਾ ਤੇ ਦਿਲ ਹੀ ਡਰ ਗਿਆ।
ਉਹਦਾ ਠੀਕ ਹੈ ਹੁਣ?
ਨਹੀਂ, ਹੁਣ ਠੀਕ ਡਾਕਟਰ ਨੇ ਕਿਹਾ ਬਸ ਉਹ ਬਰਫ਼ ਦੀ ਟਕੋਰ ਕਰੋ ਉੱਥੇ।
ਹਾਂ ਚੱਲ ਕਰੋ ਭੈਣ ਭਰਾ ਗੱਲਾਂ, ਤੇ ਮੇਰੇ ਪੁੱਤ ਨੇ ਰੋਟੀ ਖਾਣੀ ਵੇਲਾ ਕਿ ਚਾਹ ਪੀਣੀ ਆ?
ਅੱਛਾ, ਹੋਰ? ਮੈਂ ਚਾਹ ਹੀ ਘੁੱਟ ਪੀਣੀ, ਰੋਟੀ ਨਹੀਂ ਖਾਣੀ।
ਚੱਲ ਠੀਕ ਆ, ਮੈਂ ਆਪਣੀ
ਮੇਰੀ ਧੀ ਕਿੰਨੀ ਸੋਹਣੀ ਲੱਗੀ ਵੇ। ਵੇ ਮੰਮੀ, ਕਿੰਨੀ ਸੋਹਣਾ ਲੱਗਾ ਈ ਸੂਟ ਪਾਇਆ ਇਹਨੂੰ।
ਆਹੋ ਸੋਹਣਾ ਲੱਗਣ ਡਿਆ।
ਕਿੰਨਾ ਸੋਹਣਾ ਮੇਰਾ ਪੁੱਤ ਲੱਗਣ ਡਿਆ ਈ। ਹੋਰ ਸੀ ਕੇ ਦੋ ਮੈਂ ਆਪਣੇ ਪੁੱਤ ਨੂੰ ਹੋਰ ਸੋਹਣੇ ਸੋਹਣੇ। ਬਹਿ ਜਾ ਇੱਥੇ।
ਮੈਨੂੰ ਵੀ ਆਪਣੇ ਨਾਲ ਲੈ ਜਾਓ ਹਾਂ, ਮੇਰਾ ਵੀ ਛੁੱਟੀਆਂ 'ਚ ਬੜਾ ਜੀਅ ਕਰਦਾ ਵਾਂਢੇ ਜਾਣ ਨੂੰ।
ਕੋਈ ਨਹੀਂ, ਲੈ ਜਾਂਗੀ ਮੈਂ ਤੈਨੂੰ ਹੁਣ। ਤੂੰ ਜਾ ਆਈ ਮੇਰੇ ਕੋਲ ਨਾ, ਤੈਨੂੰ ਸੋਹਣਾ ਸੂਟ ਬਣਾਉਂਗੀ ਨਾਲ ਦੋ ਚਾਰ ਦਿਨ ਰਹੀ ਉੱਥੇ। ਆਣ ਕੇ ਕਿਉਂ ਨਹੀਂ ਗਈ ਮੈਂ ਆਪਣੀ ਮੰਮਾ ਨਾਲ?
ਇਹਦੀ ਮਾਂ ਨੇ ਖੜਿਆ ਨਹੀਂ, ਜੇ ਖੜਦੀ ਤੇ ਜਾਂਦੀ ਨਿਆਣੀ।
ਨਾਨਕੇ ਕਿਉਂ ਨਹੀਂ ਖੜਿਆ ਇਹਦੀ ਮਾਂ ਨੇ ਇਹਨੂੰ?
ਆਂਦੀ ਸੀ ਮੇਰੇ ਕੋਲ ਦੋ ਨਿਆਣੇ ਨਹੀਂ ਸਾਂਭੇ ਜਾਂਦੇ ਤੇ ਸਾਡੀ ਧੀ ਸਾਨੂੰ ਕੋਈ ਵਾਧੂ ਥੋੜੀ ਆ।
ਹੈਂ, ਦੋ ਨਿਆਣੇ ਇਹ 'ਚ ਕਿਹੜੀ ਗੱਲ ਹੈ, ਜੇ ਲੋਕਾਂ ਦੇ ਚਾਰ ਚਾਰ ਹੁੰਦੇ ਉਹ ਵੀ ਸਾਂਭਦੇ ਹੀ ਆ।
ਨਾ ਇਸ ਤਰ੍ਹਾਂ ਗਾੜੀ ਆਂਦੀ ਸੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪੇ ਨਾਲ ਆਪਣੇ ਚਾਚਾ ਉਹਦਾ ਠੀਕ ਨੀ ਗਾ, ਉਹਨੂੰ ਪਾਣੀ ਧਾਣੀ ਲਾਗੋਂ ਪੁੱਛੂਗੀ, ਪਿਓ ਆਏ ਨੂੰ ਪੁੱਛੂਗੀ।
ਆਹੋ
ਬੜਾ ਮੈਨੂੰ ਆਸਰਾ ਵੀ ਆ, ਲਾਗੋਂ ਪਾਣੀ ਭਰ ਦਿੰਦੀ, ਬੋਤਲਾਂ ਪਾਣੀ ਫੜਾ ਦਿੰਦੀ ਆ, ਚਾਹ ਬਣਾਵਾਂ ਰੋਟੀ ਪਕਾਵਾਂ ਲਾਗੋਂ ਫੜਾ ਦਿੰਦੀ ਆ। ਬਾਕੀ ਤੇ ਚੱਲ ਮੈਂ ਔਖੀ ਸੌਖੀ ਹੋ ਕੇ ਪੁੱਤ ਕੰਮ ਕਰ ਹੀ ਲੈਂਦੀ ਆ।
ਆਹੋ ਇਹ ਤੇ ਹੈ। ਹਾਂ, ਮੈਂ ਅੱਗੇ ਵੇਖਣ ਨੀ ਖਲਾਰਾ ਕਿੰਨਾ ਪਿਆ ਰਾਤ ਦਾ ਨੇਰ ਦਾ।
ਨਾ ਉਹਨੂੰ ਤਾਂ ਹੈ ਹੀ ਨਹੀਂ ਮਾਸਾ ਕਿਤੇ ਉਹਨੇ ਫੋਨ ਕਰਕੇ ਨਹੀਂ ਪੁੱਛਿਆ, ਇੱਕ ਵਾਰ ਨਹੀਂ ਫੋਨ ਕਰਕੇ ਪੁੱਛਿਆ, ਨਾ ਕਿਤੇ ਸ਼ੁਭ ਦਾ ਪੁੱਛਿਆ, ਨਾ ਕਿਤੇ ਕੁੜੀ ਵੱਲੋਂ ਪੁੱਛਿਆ।
ਅੱਛਾ,
ਇਸ ਤਰ੍ਹਾਂ ਦੀ ਉਹ ਫਿਰ ਤੁਸੀਂ ਮੈਨੂੰ ਕਹਿ ਤੇ ਦਿੰਦੇ ਆ ਨਾ ਮੰਮੀ ਉਹਨੂੰ ਤੂੰ ਇਸ ਤਰ੍ਹਾਂ ਕਰਦੀ ਆ,
ਤੇ ਗੱਲ ਮਾੜੀ ਹੈ ਵੈਸੇ ਭਾਬੀ ਦੀ।
ਤੇ ਉਹਨੂੰ ਇਹ ਆ ਕਿ ਜੇ ਮੈਂ ਫੋਨ ਕੀਤਾ ਤੇ ਮੈਨੂੰ ਘਰ ਆਉਣ ਨੂੰ ਨਾ ਕਹਿ ਦੇਣ।
ਹੱਦ ਵਾਲੀ ਗੱਲ ਹੈ, ਵੈਸੇ ਹੈਰਾਨਗੀ ਵਾਲੀ ਗੱਲ ਹੀ ਹੈ।
ਚੱਲ ਮੈਂ ਚਾਹ ਧਰ ਕੇ ਆਈ ਹਾਂ ਤੇ ਮੈਂ ਆ ਗਈ। ਉੱਠ ਪੁੱਤ, ਭੂਆ ਆਪਣੀ ਨੂੰ ਚਾਹ ਲਿਆ ਕੇ ਤੇ ਫੜਾ ਤੇ ਮੈਂ ਭਾਂਡੇ ਦੋ ਧੋ।
ਦਾਦੀ ਕਿੰਨਾ ਝੂਠ ਮਾਰਦੀ ਆ। ਦਾਦੀ ਨੇ ਜਾਣ ਮੈਨੂੰ ਦਿੱਤਾ ਨਹੀਂ ਹੈ ਤੇ ਭੂਈ ਨੂੰ ਕਹਿੰਦੀ ਆ ਕਿ ਇਹਦੀ ਮਾਂ ਨਹੀਂ ਲੈ ਕੇ ਗਈ।